ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲਾ, ਉੱਧਰ ਜਾ ਕੇ ਦੇਖਿਓ ਤਾਂ ਤਬਾਹੀ ਠਾਲਤੀ ਨਾ ਜੀ। ਉੱਥੇ ਵੀ ਸਾਡੇ ਸਾਰਿਆਂ ਦੀ ਡਿਊਟੀ ਬਣਦੀ ਕਿ ਆਪਾਂ ਜਿੱਥੇ ਜਿਹਾ ਜਿਹਾ ਵੀ ਜੋ ਕਰ ਸਕਦਾ ਹੈ, ਆਪਾਂ ਸਾਰੇ ਜਣੇ ਰਲ ਕੇ ਕਰੀਏ। ਸੋ ਅੱਜ ਉਹਦੇ ਤਹਿਤ ਅਸੀਂ ਇਹ ਕੰਮ ਸ਼ੁਰੂ ਕੀਤਾ ਤੇ ਕੋਸ਼ਿਸ਼ ਹੈ ਕਿ ਵੀ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹਾਂ ਉਨਾ ਕਰੀਏ। ਬਾਕੀ ਤਾਂ ਗੁਰੂ ਮਹਾਰਾਜ ਨੇ ਕਰਨਾ, ਸੱਚੇ ਪਾਤਸ਼ਾਹ ਨੇ ਕਰਨਾ ਤੇ ਬੰਦੇ ਦਾ ਤਾਂ ਬਹੁਤਾ ਕੁਛ ਹੈ ਨਹੀਂ, ਪਰ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਕਿ ਜੇ ਕਿਤੇ ਬਿਪਤਾ ਪਵੇ ਤਾਂ ਆਪਾਂ ਸਾਰੇ ਰਲ ਕੇ ਉਹਦੇ 'ਚ ਕੰਮ ਕਰੀਏ।
ਜੀ, ਸੋ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ? ਤਾਂ ਮੱਝਾਂ ਗਾਂ ਵਾਸਤੇ ਚਾਰਾ ਹੋ ਗਿਆ, ਤੇ ਹੋਰ ਕੀ ਤੁਹਾਡੇ ਜਥੇਬੰਦੀ ਸੋਚ ਰਹੀ ਵੀ ਅੱਗੇ ਆਪਾਂ ਹੋਰ ਕੀ ਮਦਦ ਕਰ ਸਕਦੇ ਹਾਂ ਜੋ ਕਿਤੇ ਨਾ ਕਿਤੇ ਕਿਸਾਨਾਂ ਸੁੱਖ ਦਾ ਸਾਹ ਲੈ ਸਕਣ ਜੀ?
ਦੇਖੋ, ਅਸੀਂ ਹੁਣ ਕੱਲ੍ਹ ਨੂੰ ਜਾਣਾ ਹੈ ਮਖੂ ਜਾਣਾ ਹੈ, ਅੰਮ੍ਰਿਤਸਰ ਸਾਹਿਬ ਜਾਣਾ ਹੈ, ਕਈ ਕਈ ਜਗ੍ਹਾ ਜਾਵਾਂਗੇ, ਗੁਰਦਾਸਪੁਰ ਵੀ ਜਾਵਾਂਗੇ, ਅਜਨਾਲੇ ਵੀ ਜਾਵਾਂਗੇ।
ਜੀ, ਜੀ।
ਉੱਥੇ ਜਾ ਕੇ ਦੇਖਦੇ ਹਾਂ ਲੋਕਾਂ ਦੇ ਘਰਾਂ ਦਾ ਬਹੁਤ ਮਾੜਾ ਹਾਲ ਹੈ ਉੱਥੇ।
ਹੂੰ
ਉੱਥੇ ਉਹਦਾ ਕੁਝ ਰਿਹਾ ਹੀ ਨਹੀਂ ਨਾ ਜੀ, ਹਰ ਚੀਜ਼ ਢਹਿ ਢੇਰੀ ਹੋ ਗਈ।
ਹੂੰ
ਸਾਡੀ ਕੋਸ਼ਿਸ਼ ਹੈ ਕਿ ਉੱਥੇ ਜ਼ਮੀਨਾਂ ਦੇ ਉੱਤੇ 3-3 ਫੁੱਟ ਸਿਲਟ ਜੰਮ ਗਈ, ਉਹ ਵੀ ਕੱਢਣੀ ਹੈ।
ਜੀ।
ਚਲੋ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਕਹਿ ਤਾ ਕਿ ਸਿਲਟ ਤੁਸੀਂ ਆਪਣੀ ਇਕੱਠੀ ਕਰਕੇ ਉਹ ਕਰ ਸਕਦੇ ਹੋ, ਨਹੀਂ ਤਾਂ ਸਰਕਾਰ ਪਰਮਿਸ਼ਨ ਹੀ ਨਹੀਂ ਦਿੰਦੀ, ਬਹੁਤ ਔਖਾ ਹੋ ਜਾਂਦਾ।
ਹੂੰ
ਸੋ ਉੱਥੇ ਘਰਾਂ ਦੀ ਰਿਪੇਅਰ ਦੀ ਗੱਲ ਵੀ ਹੈ, ਉੱਥੇ ਦੂਜੀ ਆਪਣਾ ਰਹਿਣ ਸਹਿਣ ਦੀ ਗੱਲ ਵੀ ਹੈ, ਬੀਜ ਦੀ ਗੱਲ ਵੀ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਬੀਜ ਵੀ ਹੁਣ ਹੈ ਨਹੀਂ।
ਹੂੰ।